Punjab ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ ਹੈ ਤੇ ਪਟਾਕਿਆਂ ਦੀ ਦੁਕਾਨਾਂ ਦੀ ਅਲਾਟਮੈਂਟ ਨੂੰ ਲੈ ਕੇ ਲੁਧਿਆਣਾ ਸ਼ਹਿਰ ਦੇ ਵਿੱਚ ਹੰਗਾਮਾ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਪਟਾਕਿਆਂ ਦੀ ਦੁਕਾਨ ਲਾਉਣ ਵਾਲੇ ਦੁਕਾਨਦਾਰ ਹੰਗਾਮਾ ਕਰ ਰਹੇ ਨੇ। ਹੰਗਾਮਾ ਇਸ ਲਈ ਹੋ ਰਿਹਾ ਹੈ ਕਿਉਂਕਿ ਪੰਦਰਾਂ ਸੌ ਛੱਬੀ ਅਰਜ਼ੀਆਂ ਦੇ ਵਿੱਚੋਂ ਗਿਆਰਾਂ ਸੌ ਛੱਬੀ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ ਅਤੇ ਡਰਾਅ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਹੈ। ਗੁੱਸੇ ਦੇ ਵਿੱਚ ਆਏ ਪਟਾਕਾ ਵਪਾਰੀਆਂ ਨੇ ਪੁਲਿਸ ਕਮਿਸ਼ਨਰ ਨੂੰ ਇਸ ਦੀ ਸ਼ਿਕਾਇਤ ਕੀਤੀ ਹੈ ਤੇ ਵਿਰੋਧ ਪ੍ਰਦਰਸ਼ਨ ਕੀਤਾ ਹੈ।
ਸਾਡੇ ਅਫਸਰਾਂ ਨੇ ਬਹੁਤ ਧਿਆਨ ਨਾਲ ਸਾਡੀ ਬਰੀਕੀ ਨਾਲ ਸਾਰਿਆਂ ਦੀ ਗੱਲ ਸੁਣੀ ਹੈ। ਉਹਨਾਂ ਨੇ ਬਹੁਤ ਵਧੀਆ ਹੱਲ ਕੱਢਿਆ।
ਸਾਰੀਆਂ ਫਾਈਲਾਂ ਨੂੰ ਰਿਵਿਊ ਕੀਤਾ ਜਾਊਗਾ।
ਸਾਰੇ ਕੱਲੀ ਕੱਲੇ ਪੁਆਇੰਟ ਉਹਨਾਂ ਨੇ ਸੁਣ ਕੇ ਹਰ ਚੀਜ਼ ਦਾ ਹੱਲ ਕੱਢਿਆ। ਉਹਨਾਂ ਨੇ ਸਾਨੂੰ ਦੋ ਦਿਨ ਦਾ ਹੋਰ ਟਾਈਮ ਦਿੱਤਾ।
ਕੱਲ ਦਾ ਟਾਈਮ ਦਿੱਤਾ ਉਹਨਾਂ ਨੇ, ਕੱਲ ਦਾ ਕੱਲ ਕੱਲ ਜੀਐਸਟੀ ਤੋਂ
ਪਰਸੋਂ ਰਾਹ ਨਿਕਲਣਗੇ। ਕੱਲ ਨੂੰ ਕਹਿੰਦੇ ਇੱਕ ਸੌ ਤੇਤੀ ਨੰਬਰ ਕਮਰੇ ਜਾ ਕੇ ਜੀ ਸਾਰੀ ਆਪਣੀ ਜੀਐਸਟੀ ਦੀ ਜਿਹੜੀ ਕਨਫਿਊਜ਼ਨ ਹੈ ਕਲੀਅਰ ਕਰ ਲਓ, ਸਾਰੀਆਂ ਫਾਈਲਾਂ ਦੁਬਾਰਾ ਪੈ ਜਾਣਗੀਆਂ ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ।
ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰਾਓ।
ਤੇ ਇਹਦੇ ਨਾਲ ਤੁਹਾਡੀਆਂ ਤੁਹਾਡੀਆਂ ਦੁਕਾਨਾਂ ਨੂੰ ਟਾਈਮ ਵੀ ਘੱਟ ਮਿਲੂਗਾ।
ਔਰ ਜੇ ਨਹੀਂ ਨਹੀਂ, ਕੋਈ ਗੱਲ ਨਹੀਂ, ਇਸ ਕੋਈ ਫਰਕ ਨਹੀਂ।
ਕੋਈ ਗੱਲ ਨਹੀਂ ਸਰ, ਦੇਖੋ ਦੇਖੋ ਟਾਈਮ ਘੱਟ ਮਿਲੇ ਜਾਂ ਵੱਧ ਮਿਲੇ, ਪਰ ਦੇਖੋ ਸਰ, ਜਿਹੜੀ ਮੰਡੀ ਸਭ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ
ਹਰ ਨਵਾਂ ਬੰਦਾ ਕੰਮ ਕਰਨ ਦਾ ਹੱਕਦਾਰ ਹੈ। ਜਿਹੜੀਆਂ ਘੱਟ ਫਾਈਲਾਂ ਪਈਆਂ ਸੀ, ਉਹਦੇ ਤੇ ਸਾਰਿਆਂ ਨੂੰ ਡਾਊਟ ਸੀਗਾ।
ਬਿਲਕੁਲ ਬਿਲਕੁਲ।
ਇਹ ਡਾਊਟ ਕਲੀਅਰ ਹੋਇਆ ਜੀ।
ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ, ਵੈਭਵ ਸਹਿਗਲ ਸਾਹਿਬ ਦਾ, ਆਪਾਂ ਇਹਦਾ ਦਾ ਆਫੀਸਰ ਦਾ ਕਦੀ ਦੇਣ ਨਹੀਂ ਦੇ ਸਕਦੇ, ਸਨੇਹੀ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਉਹਨਾਂ ਨੇ ਸਾਡੀ ਗੱਲ ਸੁਣੀ ਔਰ ਉਹਨਾਂ ਨੇ ਸਾਰੀਆਂ ਫਾਈਲਾਂ ਨੂੰ ਰੈਕਟੀਫਾਈ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ।
ਸਨੇਹ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਸਾਰਿਆਂ ਦਾ ਬਹੁਤ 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 ਉਹਨਾਂ ਨੇ ਵਧੀਆ ਤਰੀਕੇ ਨਾਲ ਮਸਲੇ ਨੂੰ ਹੱਲ ਕੀਤਾ।
ਜੇ ਕਿਤੇ ਕੋਈ ਜੀਐਸਟੀ ਨੰਬਰ ਗਲਤ ਵੀ ਲਿਖਿਆ ਗਿਆ, ਠੀਕ ਕੀਤਾ ਜਾਊਗਾ। ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਸਮਝਾਈ ਜਾਏਗੀ, ਉਹਨੂੰ ਠੀਕ ਕਰਕੇ ਪਰਚੀਆਂ ਦੁਬਾਰਾ ਪੈਣਗੀਆਂ ਸੋਮਵਾਰ ਸ਼ਾਮ ਨੂੰ, ਸੋਮਵਾਰ ਸ਼ਾਮ ਨੂੰ।
ਤੇ ਕਰੋ ਵੀਰ ਮਿਲਣਗੇ।
ਆਜੋ
ਬੋਲ ਸੋਹਣੇ।
ਇੱਕ ਮਿੰਟ ਸ਼ਾਂਤੀ।
ਆਜੋ ਆਜੋ। ਠਾਕੁਰ ਸਾਹਿਬ, ਹੋਇਆ ਕੀ ਹੈ?
ਦੋਸਤੋ, ਫਾਈਲ ਪਈ ਸੀ ਪੰਦਰਾਂ ਸੌ, ਜਿਹੜੇ ਰਿਜ਼ਲਟ ਨਿਕਲਨੇ ਆ ਉਹ ਕੁਝ ਤੀਹ ਦੁਕਾਨਾਂ ਦੇ ਆ, ਪਰ ਸੱਤਰ ਦੁਕਾਨਾਂ, ਚਾਲੀ ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ ਛੇ ਜਗ੍ਹਾ 'ਚ।
ਜੀ।
ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, ਗਿਆਰਾਂ ਸੌ ਦੇ ਪਲੱਸ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, ਜੀਐਸਟੀ ਵਾਲਿਆਂ ਨੇ, ਪਰ ਪੁਲਿਸ ਵਿਭਾਗ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ ਜੀਐਸਟੀ ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕਵੈਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਹਨਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ।
ਹੁਣ ਸੋਮਵਾਰ ਡਰਾ
ਹੁਣ ਸੋਮਵਾਰ ਨੂੰ ਗਿਆਰਾਂ ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ, ਛੇ ਜਗ੍ਹਾ ਛੇ ਜਗ੍ਹਾ। ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਨਕੋ ਕਾਗਜ਼ ਮਿਲ ਜਾਣ। ਉਹਨਾਂ ਨੇ ਜੀਐਸਟੀ ਚੈੱਕ ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। ਜੀਐਸਟੀ ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਹੈ, ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ, ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਹੋ ਗਿਆ, ਸ਼ੁਰੂ ਕਰਾਂ? ਹਾਂਜੀ, ਬੋਲੋ ਜੀ। ਅੱਜ ਡੀਸੀ ਆਫਿਸ ਦਾ ਡਰਾਅ ਕਰਾ ਅ, ਕੀਤਾ ਜਾਣਾ ਜਾਣਾ ਸੀ ਅਪ- ਆਪਣਾ, ਜਿਹਦੇ ਤੇ ਸਾਨੂੰ ਟੋਟਲ ਪੰਦਰਾਂ ਸੌ ਛੱਬੀ ਫਾਈਲਾਂ ਆਈਆਂ ਸੀ, ਜਿਹਦੇ ਚੋਂ ਗਿਆਰਾਂ ਸੌ ਚਾਲੀ ਫਾਈਲਸ ਜੀਐਸਟੀ ਡਿਪਾਰਟਮੈਂਟ ਵੱਲੋਂ ਕੈਂਸਲ ਕੀਤੀਆਂ ਗਈਆਂ ਸੀ। ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ, ਜੀਐਸਟੀ ਡਿਪਾਰਟਮੈਂਟ ਕੱਲ੍ਹ ਬੈਠ ਕੇ ਉਹ ਫਾਈਲ ਇੱਕ ਵਾਰ ਰਿਵਿਊ ਕਰ ਲਊਗਾ ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ, ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਇਹਦੇ 'ਚ।
ਸਰ, ਜੋ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤੇ ਮੰਡੇ ਕਿੰਨੇ ਡਰਾ ਕੱਢੇ ਜਾਂਦੇ?
ਹਾਂਜੀ। ਜੀ, ਅਜੇ ਟਾਈਮ ਅਸੀਂ ਕੱਲ੍ਹ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀਐਸਟੀ ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਸਰ, ਸਾਰੇ ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, ਛੇ ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇਹ ਲੋਕ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਦਿੰਦੇ ਸੀ। ਹੁਣ ਕਹਿ ਰਹੇ ਨੇ ਕਿ ਜੀਐਸਟੀ
ਹਾਂ, ਕੈਜੂਅਲ ਦਾ ਸਿਸਟਮ ਹੈ
ਜੀ,
ਨੰਬਰ ਚਾਹੀਦਾ ਹੈ।
ਵੀ ਕੈਜੂਅਲ ਫਾਈਲ।
ਇਹ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ, ਕਲੀਅਰ ਕਰ ਦੇਣਗੇ।
ਜੀ, ਠੀਕ ਹੈ।
ਜੀ, ਮੈਂ ਆਲਰੇਡੀ ਯਾਰ ਦੱਸਤਾ ਯਾਰ ਉਹ ਸਾਰਾ ਕਾਰਨ। ਜੀਐਸ ਜੀਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ, ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ। ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ, ਠੀਕ ਹੈ, thank you so much.
Thank you.